ਵਿਸ਼ਵਾਸ ਦਿਵਾਉਂਦੇ ਭੈਣ ਜੀ ਨੂੰ ਵੀ ਵੱਧ ਤੋਂ ਵੱਧ, ਸਭ ਤੋਂ ਵੱਧ ਲੀਡ ਆਸ-ਪਾਸ ਸਾਡੀ ਆਊਗੀ ਪਿੰਡ ਦੀ, ਕਿਉਂਕਿ ਪਿਛਲੇ ਚੁਣਾਵ 'ਚ ਵੀ ਸਾਡਾ ਪਿੰਡ ਔਰ ਇੱਕ ਸੂਰਜੀਆ, ਦੋ ਪਿੰਡਾਂ ਤੋਂ ਜਿੱਤ ਕੇ ਗਈ ਹੈ ਜੀ ਕਾਂਗਰਸ ਲੋਕ ਸਭਾ ਵੇਲੇ। ਇਹ ਅਸੀਂ ਸਾਰੇ ਰਲ ਮਿਲ ਕੇ ਫੇਰ ਕੋਸ਼ਿਸ਼ ਕਰਾਂਗੇ ਜੀ, ਵੱਧ ਤੋਂ ਵੱਧ ਹਾਂਜੀ ਜਿਤਾਵਾਂਗੇ ਜੀ। ਧੰਨਵਾਦ ਜੀ।
ਉਹ ਨਰਮਾ ਦਾ ਬੋਲੋ ਜੀ, ਸਾਡਾ ਦਸ ਬਾਰਾਂ ਹਜ਼ਾਰ ਨੂੰ ਕਿੱਥੇ ਜੀ?
ਜਗਜੀਤ ਸਿੰਘ ਕੁਰੰਗਾਵਾਲੀ, ਅ, ਪੂਰਬ ਹਲਕਾ ਅਧਿਅਕਸ਼, ਕਾਂਗਰਸ ਪਾਰਟੀ।
ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ ਮਾਹੌਲ ਆ?
ਪਿੰਡ 'ਚ ਬਾਈ ਜੀ, ਜਿਵੇਂ ਤੁਸੀਂ ਦੇਖ ਰਹੇ ਹੋਵੋਗੇ, ਪੂਰਾ ਪਿੰਡ ਇੱਕ ਤਰਫਾ ਮਾਹੌਲ ਹੈਗਾ, ਕਿਉਂਕਿ ਪਿਛਲੀ ਜੋ ਸਰਕਾਰ ਹੈ ਉਸ ਤੋਂ ਕਿਸਾਨ ਵਰਗ, ਮਜ਼ਦੂਰ ਵਰਗ, ਵਪਾਰੀ ਵਰਗ, ਗਰੀਬ ਸਾਰੇ ਦੁਖੀ ਹੈਗੇ, ਕਿਉਂਕਿ ਇਸ ਸਰਕਾਰ ਨੇ, ਜੋ ਪਿਛਲੀ ਸਰਕਾਰ ਸੀ, ਇਸ ਨੇ ਕਿਸੇ ਵੀ ਵਰਗ ਨੂੰ ਕੋਈ ਲਾਭ ਦੇਣ ਦਾ ਕੰਮ ਨਹੀਂ ਕੀਤਾ। ਔਰ ਹਾਲਾਂਕਿ ਤੁਸੀਂ ਦੇਖੋ ਵੀ ਪਿਛਲੇ ਜੋ ਕਿਸਾਨ ਇਸ ਦੇਸ਼ ਦੀ ਬਹੁਤ ਵੱਡੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ, ਔਰ ਉਸ ਤੇ ਹੀ ਇੱਕ ਕਾਲੇ ਕਾਨੂੰਨ ਲਿਆ ਕੇ ਇਹਨਾਂ ਨੇ ਪਰੇਸ਼ਾਨ ਕੀਤਾ ਔਰ ਸਾਡੇ ਕਿਸਾਨ ਵੀਰ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ। ਔਰ ਐਮਐਸਪੀ ਦੀ ਗੱਲ ਸਰਦਾਰ ਮੋਦੀ ਸਾਹਿਬ ਕਹਿੰਦੇ ਸੀ ਵੀ ਐਮਐਸਪੀ ਦੇਵਾਂਗੇ, ਉਹ ਐਮਐਸਪੀ ਨਹੀਂ ਦਿੱਤੀ। ਔਰ ਇੱਕ ਇਸੇ ਕਰਕੇ ਕਿਸਾਨਾਂ ਦੇ ਵਿੱਚ ਵੀ, ਮਜ਼ਦੂਰਾਂ ਦੇ ਵਿੱਚ ਵੀ ਬੜਾ ਰੋਸ਼ ਹੈ ਇਸ ਸਰਕਾਰ ਦੇ ਖਿਲਾਫ ਔਰ ਪਿੰਡ ਦੇ ਵਿੱਚ ਇੱਕ ਤਰਫਾ ਮਾਹੌਲ ਹੈ। ਔਰ ਭੈਣ ਕੁਮਾਰੀ ਸ਼ੈਲਜਾ ਜੀ ਕਾਂਗਰਸ ਦੇ ਜੋ ਇੰਡੀਆ ਗਠਬੰਧਨ ਦੇ ਇਥੋਂ ਉਮੀਦਵਾਰ ਹੈ, ਬਹੁਤ ਵੱਡੀ ਲੀਡ ਨਾਲ ਕੁਰੰਗਾਵਾਲੀ ਪਿੰਡ ਚੋਂ ਜਿੱਤਣਗੇ।
ਕਿੰਨੀ ਲੀਡ ਮੰਨਦੇ ਹੋ?
ਲੀਡ ਜੀ ਕੋਈ ਮੁਕਾਬਲਾ ਹੀ ਨਹੀਂ ਜੀ ਭਾਈ ਸਾਹਿਬ, ਕੋਈ ਮੁਕਾਬਲਾ ਨਹੀਂ ਕਿਸੇ ਪਾਰਟੀ ਨਾਲ। ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਦੇ ਹੈ।
ਗੱਲ ਕਰੀਏ ਤਾਂ ਪਿੰਡ ਦੀ ਵੋਟ ਕਿੰਨੀ ਹੈ ਤੁਹਾਨੂੰ ਲੱਗਦਾ?
ਪਿੰਡ ਦੀ ਵੋਟ ਲਗਭਗ ਛੱਬੀ ਸੌ ਵੋਟ ਹੈ ਜੀ।
ਛੱਬੀ ਸੌ ਤੋਂ ਕਿੰਨੀ ਵੋਟ ਮੰਨਦੇ ਹੋ ਸ਼ਹਿਰ ਕਾਂਗਰਸ ਦੀ?
ਮੈਂ ਕਹਿ ਰਿਹਾ ਭਾਈ ਸਾਹਿਬ, ਕੋਈ ਮੁਕਾਬਲਾ ਹੀ ਨਹੀਂ ਹੈ, ਇੱਕ ਤਰਫਾ ਹੀ ਹੈ ਪੂਰਾ ਪਿੰਡ। ਤੁਸੀਂ ਐਂ ਕਹੋ ਵੀ ਦੂਸਰਿਆਂ ਨੂੰ ਕਿੰਨੀ ਪਊਗੀ, ਉਹ ਐ ਨਹੀਂ ਪਤਾ ਵੀ ਕਿ- ਮੰਨ ਲਓ ਉਹ ਸੌ ਚ ਬੀਜੇਪੀ ਨੂੰ ਸ਼ਾਇਦ ਬੂਥ ਨਹੀਂ ਲੱਗੂਗਾ ਜੀ ਉਹਨਾਂ ਦਾ।
ਬੀਜੇਪੀ ਦਾ ਕੀ ਮਾਹੌਲ ਹੈ ਪਿੰਡ?
ਹਾਂਜੀ।
ਮਾੜੇ ਹਾਲਾਤ।
ਹਾਂਜੀ, ਇੰਨੇ ਮਾੜੇ ਹਾਲਾਤ ਹੈ ਔਰ ਮਾੜੇ ਹਾਲਾਤ ਇਸੇ ਕਰਕੇ ਹੈ ਕਿਉਂਕਿ ਜੀ ਸਾਰੇ ਵਰਗ ਤਪਾਇਆ ਹੋਇਆ ਹੈਗਾ ਔਰ ਸਭ ਨੇ ਇੱਕ ਫੈਸਲਾ ਕਰ ਲਿਆ। ਸਾਰੇ ਵਰਕਰ ਸਾਥੀ ਖੜੇ ਹੈਗੇ, ਅਸੀਂ ਗਏ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਪਿੰਡ ਦੇ ਵਿੱਚੋਂ। ਕਹਿੰਦੇ ਵੀ ਇਸ ਵਾਰੀ ਚਾਹੇ ਦੂਜੀਆਂ ਪਾਰਟੀਆਂ ਆਈਐਨਐਲਡੀ ਸੀਗਾ, ਚਾਹੇ ਜੇਜੇਪੀ ਸੀ ਕੋਈ ਬੰਦਾ, ਉਹ ਕਹਿੰਦਾ ਵੀ ਇੱਕ ਵਾਰੀ ਅਸੀਂ ਇਸ ਦੇਸ਼ ਨੂੰ, ਮੰਨ ਲਾ ਲੋਕਤੰਤਰ ਨੂੰ ਬਚਾਉਣ ਖਾਤਰ ਔਰ ਸੰਵਿਧਾਨ ਨੂੰ ਬਚਾਉਣ ਖਾਤਰ ਇੱਕ ਵਾਰੀ ਅਸੀਂ ਅ, ਕਾਂਗਰਸ ਪਾਰਟੀ ਦਾ ਸਾਥ ਦੇਵਾਂਗੇ।
ਕੀ ਲੱਗਦਾ ਹੈ, ਕਾਂਗਰਸ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਜਿਹੜੇ ਕਿਸਾਨਾਂ ਦੇ ਮੁੱਦੇ ਨੇ ਉਹ ਹੱਲ ਹੋਣਗੇ? ਜੇ ਗੱਲ ਕਰੀਏ ਤਾਂ ਅੱਜ ਵੀ ਆਪਣੇ ਕਿਸਾਨ ਪੰਜਾਬ ਅਤੇ ਹਰਿਆਣੇ ਦੇ ਬਾਰਡਰ ਦੇ ਉੱਤੇ ਬੈਠੇ ਨੇ।
ਬਿਲਕੁਲ ਜੀ। ਵੀ ਜੀ ਜੀ ਸਰ, ਪਤਾ ਕੀ ਹੈ, ਜੋ ਆਪਣੀ ਕਾਂਗਰਸ ਦੇ ਪੰਜ ਪ੍ਰ- ਅ, ਰਾਹੁਲ ਗਾਂਧੀ ਜੀ ਨਿਆਏ ਯੋਜਨਾਵਾਂ ਲੈ ਕੇ ਆਏ ਹੈ ਔਰ ਉਹਦੇ ਵਿੱਚ ਇੱਕ ਸਭ ਤੋਂ ਜੋ ਪ੍ਰਮੁੱਖਤਾ ਦੇ ਨਾਲ ਉਹਨਾਂ ਨੇ ਕਿਸਾਨਾਂ ਦੀ ਗੱਲ ਕਰੀ ਹੈ, ਕਿਸਾਨਾਂ ਦੀ ਐਮਐਸਪੀ ਹੈ, ਸਵਾਮੀਨਾਥਨ ਆਯੋਗ ਦੀ ਰਿਪੋਰਟ ਹੈਗੀ ਔਰ ਜਿੰਨੀਆਂ ਵੀ ਲੰਬਿਤ ਇੱਕ ਕਰਜ਼ ਮਾਫੀ ਦੀ ਗੱਲ ਹੈਗੀ, ਕਿਉਂਕਿ ਪਿਛਲੀ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ ਉਦੋਂ ਵੀ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਨੇ ਮਾਫ ਕਰਿਆ ਸੀਗਾ ਤੇ ਇਸ ਵਾਰੀ ਵੀ ਜਦੋਂ ਸਰਕਾਰ ਆਊਗੀ ਤੇ ਕਿਸਾਨਾਂ ਦੀਆਂ ਵੀ ਮੰਗਾਂ ਪੂਰੀਆਂ ਹੋਣਗੀਆਂ ਔਰ ਇੱਕ ਗਰੀਬ ਭਰਾਵਾਂ ਖਾਤਰ ਜੋ ਗਰੀਬ ਪਰਿਵਾਰਾਂ ਦੇ ਵਿੱਚ ਇੱਕ ਮਹਿਲਾ ਹੈਗੀ, ਉਸ ਨੂੰ ਇੱਕ ਲੱਖ ਰੁਪਇਆ ਸਾਲਾਨਾ ਦੇਣ ਦਾ ਕੰਮ ਵੀ ਕਾਂਗਰਸ ਪਾਰਟੀ ਕਰੂਗੀ। ਔਰ ਜਿੰਨੇ ਸਾਡੇ ਬੇਰੁਜ਼ਗਾਰ ਹੈ, ਕਿਉਂਕਿ ਮੋਦੀ ਸਾਹਿਬ ਨੇ ਕਿਹਾ ਸੀ ਵੀ ਦੋ ਕਰੋੜ ਨੌਕਰੀਆਂ ਦੇਵਾਂਗੇ ਇੱਕ ਸਾਲ ਦੇ ਵਿੱਚ, ਔਰ ਦੋ ਕਰੋੜ ਤਾਂ ਕੀ ਦੇਣੀਆਂ, ਹੁਣ ਤੀਹ ਲੱਖ ਨੌਕਰੀਆਂ ਜੋ ਸੈਂਟਰ ਗਵਰਨਮੈਂਟ ਦੀਆਂ ਉਹ ਖਾਲੀ ਰਹਿ ਜਾਂਦੀਆਂ ਹਰ ਸਾਲ। ਤਾਂ ਸਾਡੇ ਅ, ਸਰਵੋ ਸਰਵਾ ਹੈ ਜੋ ਰਾਹੁਲ ਗਾਂਧੀ ਜੀ, ਉਹਨਾਂ ਨੇ ਇੱਕ ਤਾਂ ਇਹ ਗੱਲ ਕਰੀ ਹੈਗੀ ਜੋ ਵਿਦੇਸ਼ਾਂ ਦੇ ਵਿੱਚ ਚੱਲਦਾ ਹੈਗਾ, ਉਸ ਹਿਸਾਬ ਤੇ ਜਦੋਂ ਬੱਚਾ ਪੜੂਗਾ ਉਸ ਤੋਂ ਬਾਅਦ ਉਹਨੂੰ ਤੁਰੰਤ ਹੀ ਮੰਨ ਲਓ ਸਟਾਈਫੰਡ ਲਾਓ ਜਾਂ ਹੋਰ ਲਾਓ ਵੀ ਉਸ ਨੂੰ ਮਿਲੂਗਾ। ਔਰ ਸੈਕੰਡ ਇੱਕ ਨੌਕਰੀ ਪੱਕੀ ਹਰ ਪਰਿਵਾਰ ਦੇ ਵਿੱਚੋਂ ਦੇਣ ਦਾ ਕੰਮ ਕਾਂਗਰਸ ਪਾਰਟੀ ਕਰੂਗੀ ਔਰ ਤੀਹ ਲੱਖ ਜੋ ਵੈਕੈਂਸੀਆਂ ਖਾਲੀ ਹੈ ਉਹਨਾਂ ਨੂੰ ਭਰਨ ਦਾ ਕੰਮ ਕਰੂਗੀ।
ਪੂਰਾ ਮਨ ਬਣਾ ਚੁੱਕਿਆ?
ਬਿਲਕੁਲ ਪੂਰਾ ਮਨ ਹੈ ਜੀ ਸਾਰੇ ਸਾਥੀਆਂ ਦਾ ਹੈ, ਔਰ ਇਸ ਵਾਰੀ ਕਾਂਗਰਸ ਦੀ ਬਹੁਤ ਵੱਡੀ ਲੀਡ ਲਗਭਗ ਤਿੰਨ ਚਾਰ ਲੱਖ ਦੇ ਮੰਨ ਲਓ ਕੁਮਾਰੀ ਸੈਲਜਾ ਜੀ ਇੱਥੋਂ ਜਿੱਤ ਕੇ ਜਾਣਗੇ।